ਸ਼ਾਰਟ ਸਰਕਟ ਜਿਹੜਾ ਹੋਣ ਦੇ ਨਾਲ ਇੱਕ ਦੁਕਾਨ ਦੇ ਵਿੱਚ ਅੱਗ ਲੱਗੀ ਆ। ਇੱਕ ਦੁਕਾਨ ਤੋਂ ਭਖਦੇ ਭਖਦੇ ਜਿਹੜਾ ਉਹ ਸਾਰੀਆਂ ਦੁਕਾਨਾਂ ਦੇ ਉੱਤੇ ਆ ਗਈ ਆ। ਅਸੀਂ ਤੇ ਇਹ ਕਵਾਂਗੇ ਵੀ ਅਸੀਂ ਬਿਜਲੀ ਬੋਰਡ ਨੂੰ ਸਾਰਾ ਬਾਜ਼ਾਰ ਜਿਹੜਾ ਵਾ ਹਨੂੰਮਾਨ ਚੌਂਕ ਤੋਂ ਲੈ ਕੇ ਤੇ ਬਾਟਾ ਚੌਂਕ ਤੱਕ ਕਿੰਨੇ ਕੁ ਜੋੜ ਨੇ, ਕਿੰਨੀ ਕੁ ਵਾਰੀ ਅਸੀਂ ਤਾਰ ਜਿਹੜੀ ਆ ਉਹ ਮੰਗਵਾਈ ਆ। ਅਸੀਂ ਆਪਣੇ ਖਰਚਿਆਂ ਤੇ ਵੀ ਤਾਰ ਜਿਹੜੀ ਆ ਉਹ ਮੰਗਵਾਈ ਆ।
ਕਿਹੜੀ ਜਗ੍ਹਾ ਤੇ ਹੋਈ ਹੈ?
8:35 ਦੇ ਉੱਤੇ ਅਸੀਂ ਸ਼ਾਪ ਬੰਦ ਕਰਕੇ ਗਏ ਆ, ਸਾਰਾ ਬਾਜ਼ਾਰ ਬੰਦ ਹੋ ਗਿਆ ਤੇ ਕੋਈ ਇੱਕ ਅੱਧੀ ਦੁਕਾਨ ਖੁੱਲੀ ਸੀ। ਕਰੀਬ 9:45 ਤੇ ਅੱਗ ਲੱਗੀ ਹੈ। ਲੋਕਾਂ ਨੇ ਕਾਲ ਕੀਤੀ, 10-15 ਮਿੰਟ 'ਚ ਫਾਇਰ ਬ੍ਰਿਗੇਡ ਵਾਲੇ ਆ ਗਏ ਨੇ।
ਇੱਧਰ ਇੱਧਰ।
GURDASPUR ਦੇ ਮੁੱਖ ਬਾਜ਼ਾਰ ਵਿੱਚ ਅੱਜ ਭਿਆਨਕ ਦੁਕਾਨਾਂ 'ਚ ਅੱਗ ਲੱਗ ਗਈ ਅਤੇ ਦੇਖਦੇ ਦੇਖਦੇ ਕਰੀਬ 6 ਦੁਕਾਨਾਂ ਇਸ ਅੱਗ ਦੀ ਲਪੇਟ 'ਚ ਆ ਗਈਆਂ ਅਤੇ ਅੱਗ ਇੰਨੀ ਭਿਆਨਕ ਸੀ ਕਿ ਅੱਗ ਦੀਆਂ ਲਪਟਾਂ 'ਚ ਪੂਰਾ ਇਲਾਕਾ ਸਹਿਮ ਦੇ ਮਾਹੌਲ 'ਚ ਹੈ। ਉਧਰ ਹੀ ਦੁਕਾਨਦਾਰਾਂ ਦਾ ਕਹਿਣਾ ਕਿ ਹੋ ਸਕਦਾ ਕਿ ਇਹ ਅੱਗ ਦੀ ਵਜ੍ਹਾ ਸ਼ਾਰਟ ਸਰਕਟ ਹੋ ਸਕਦੀ ਹੈ। ਉਧਰ ਮੌਕੇ ਤੇ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਅਤੇ ਦੁਕਾਨ ਮਾਲਕ ਦਾ ਕਹਿਣਾ ਹੈ ਕਿ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਅਤੇ ਇਸ ਘਟਨਾ ਦੇ ਚਲਦਿਆਂ ਚਾਰੇ ਪਾਸੇ ਹਫੜਾ ਦਫੜੀ ਮਚੀ ਹੋਈ ਹੈ ਤੇ ਲੋਕਾਂ 'ਚ ਸਹਿਮ ਦਾ ਮਾਹੌਲ ਹੈ।
ਸ਼ਾਰਟ ਸਰਕਟ ਜਿਹੜਾ ਹੋਣ ਦੇ ਨਾਲ ਇੱਕ ਦੁਕਾਨ ਦੇ ਵਿੱਚ ਅੱਗ ਲੱਗੀ ਆ। ਇੱਕ ਦੁਕਾਨ ਤੋਂ ਭਖਦੇ ਭਖਦੇ ਜਿਹੜਾ ਉਹ ਸਾਰੀਆਂ ਦੁਕਾਨਾਂ ਦੇ ਉੱਤੇ ਆ ਗਈ ਆ। ਅਸੀਂ ਤੇ ਇਹ ਕਵਾਂਗੇ ਵੀ ਅਸੀਂ ਬਿਜਲੀ ਬੋਰਡ ਨੂੰ ਸਾਰਾ ਬਾਜ਼ਾਰ ਜਿਹੜਾ ਵਾ ਹਨੂੰਮਾਨ ਚੌਂਕ ਤੋਂ ਲੈ ਕੇ ਤੇ ਬਾਟਾ ਚੌਂਕ ਤੱਕ ਕਿੰਨੇ ਕੁ ਜੋੜ ਨੇ, ਕਿੰਨੀ ਕੁ ਵਾਰੀ ਅਸੀਂ ਤਾਰ ਜਿਹੜੀ ਆ ਉਹ ਮੰਗਵਾਈ ਆ। ਅਸੀਂ ਆਪਣੇ ਖਰਚਿਆਂ ਤੇ ਵੀ ਤਾਰ ਜਿਹੜੀ ਆ ਉਹ ਮੰਗਵਾਈ ਆ। ਇਹ ਨਾ ਤੇ ਬਾਜ਼ਾਰ ਚੋਂ ਤਾਰਾਂ ਬਦਲਦੇ ਆ, ਨਾ ਜੋੜ ਕੱਢਦੇ ਆ। ਇਹ ਕਦੀ ਕਹਿੰਦੇ ਸਾਡੇ ਕੋਲ ਤਾਰਾਂ ਹੈ ਨਹੀਂ, ਕਦੀ ਕੁਛ।
ਨਹੀਂ, ਇਹ ਪੱਕਾ ਹੋ ਗਿਆ ਕਿ ਸ਼ਾਰਟ ਸਰਕਟ ਨਾਲ ਅੱਗ ਲੱਗੀ ਆ?
ਸ਼ਾਰਟ ਸਰਕਟ ਦੇ ਨਾਲ ਹੀ ਅੱਗ ਲੱਗੀ ਆ ਜੀ ਸਾਰੇ। ਇਹ ਜਿੰਨੀ ਅੱਗ ਲੱਗੀ ਹੈ ਸ਼ਾਰਟ ਸਰਕਟ।
ਕਿੰਨੀਆਂ ਦੁਕਾਨਾਂ ਹੁਣ ਤੱਕ ਸੜ ਗਈਆਂ?
ਇਹ ਪੰਜ ਦੁਕਾਨਾਂ ਸੜ ਗਈਆਂ ਜੀ। ਪੰਜਾਂ ਦੁਕਾਨਾਂ ਦਾ ਰਿਹਾ ਕੱਖ ਨਹੀਂ ਗਾ ਜੀ, ਕੁਛ ਨਹੀਂ ਰਿਹਾ ਅੰਦਰ ਇਹਨਾਂ ਦੇ ਵਿਚਾਰਿਆਂ ਦੇ।
ਵਪਾਰੀ ਬੰਦਾ ਤੇ ਪਹਿਲਾਂ ਹੀ
ਵਪਾਰੀ ਵਰਗ ਤੇ ਪਹਿਲੋਂ ਉਜੜਿਆ ਪਿਆ, ਇੱਕ ਮੰਦੇ ਦੀ ਮਾਰ, ਉਤੋਂ ਉਜੜਿਆ ਪਿਆ, ਕਾਰੋਬਾਰ ਹੈ ਨਹੀਂ, ਉਤੋਂ ਦੁਕਾਨਾਂ ਨੂੰ ਜਿਹੜੀ ਅੱਗ ਲੱਗੀ ਆ, ਨਾ ਕਿਸੇ ਪ੍ਰਸ਼ਾਸਨ ਨੇ, ਨਾ ਕਿਸੇ ਨੇ, ਨਾ ਕੋਈ ਮਦਦ ਕਰਨੀ ਆ, ਨਾ ਕੋਈ ਲੈਣਾ ਤੇ ਨਾ ਕੋਈ ਦੇਣਾ ਜੀ।
ਬਿਜਲੀ ਬੋਰਡ ਵੀ ਟੀਮਾਂ ਟਾਈਮ ਨਾਲ ਪਹੁੰਚ ਗਈਆਂ ਸੀ ਇੱਥੇ?
ਇਹ ਟੀਮਾਂ ਜਿਹੜੀਆਂ ਪਹੁੰਚੀਆਂ ਨੇ,
ਨਹੀਂ ਸਰ, ਭਾਈ ਮੈਂ ਉੱਥੇ ਹੀ ਆ ਕੇ ਲਿਆਂਦਾ ਮੈਂ ਖੁਦ ਜਾ ਕੇ।
ਪਾਣੀ ਵਾਲੀ ਗੱਡੀ ਜਿਹੜੀ ਪਹਿਲੀ ਗੱਡੀ ਆਈ ਆ, ਉਹਦਾ ਤਾਂ ਪਾਣੀ ਨਹੀਂ ਚੱਲਿਆ ਜੀ,
ਹਾਂਜੀ।
ਪਾਣੀ ਨਹੀਂ ਹੈਗਾ।
ਉਹਦਾ ਪਾਣੀ ਨਹੀਂ ਚੱਲਿਆ।
20 ਮਿੰਟ ਪਹਿਲੇ ਜਦੋਂ ਅੱਗ ਲੱਗੀ, ਮੈਂ ਉਸ ਵੇਲੇ ਫੋਨ ਕੀਤਾ ਉਹਨਾਂ ਨੂੰ, ਉਹ ਸਾਹਮਣੇ ਕੋਈ ਪਹੁੰਚਿਆ। ਫਿਰ ਮੈਂ ਇਸ ਐਕਟਿਵਾ ਲੈ ਕੇ ਉੱਥੇ ਗਿਆ। ਉੱਥੇ ਜਿੱਦਾਂ ਹੀ ਪਹੁੰਚਿਆ, ਉਹ ਕਹਿੰਦੇ ਹੁਣੇ ਗੱਡੀ ਗਈ ਹੈ। ਇੱਥੇ ਗੱਡੀ ਫੇਰ ਨਹੀਂ ਪਹੁੰਚੀ। ਜੇ ਗੱਡੀ ਪਹੁੰਚੀ ਪਹੁੰਚੀ ਆ, ਉਹਨਾਂ ਦੀ ਕੋਈ ਕਦੀ ਕੈਬ ਲੀਕ, ਕਦੀ ਕੋ ਇਹਦੇ ਚੱਕਰ ਵਿੱਚ ਕੀ ਬਾਕੀ ਆਈ। ਫਿਰ ਆਪ ਹੀ ਮਦਦ ਕੀਤੀ ਸਾਰੇ ਪਬਲਿਕ ਨੇ ਤੇ ਮੇਰੇ ਅੱਤਾ ਲੁੱਟੀ ਆ। ਡਾਕਟਰ ਸਾਹਿਬ ਦੇ ਕੋਲ ਪਾਣੀ ਲਿਆਂਦਾ, ਪੈਪ ਲਾਈ, ਬਾਲਟੀ ਨਾਲ ਪਾਣੀ ਭਜਾਇਆ।
ਹੁਣ ਵੀ ਜਿਹੜੀ ਉਹ ਪਬਲਿਕ ਹੀ ਲੱਗੀ ਹੋਈ ਹੈ ਜ਼ਿਆਦਾ ਜ਼ਿਆਦਾ। ਜਿਹੜੀ ਉਹ ਪਬਲਿਕ, ਸਾਹਮਣੇ ਕੈਮਰਾ ਮਾਰ ਕੇ ਵੇਖੋ, ਉਹ ਪਬਲਿਕ ਹੀ ਜਿਹੜੀ ਸ਼ਟਰ ਤੋੜਦੀ ਪਈ ਆ, ਸਾਰਾ ਕੰਮ ਕਰਦੀ।
ਵੀ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਅੱਜ ਲਾਪਰਵਾਹੀ ਹੋਈ ਹੈ ਪ੍ਰਸ਼ਾਸਨ ਦੀ?
ਇਹ ਸਾਰੀ 90% ਅਸੀਂ ਤੇ ਕਹਾਂਗੇ ਕਿ ਬਿਜਲੀ ਬੋਰਡ ਦੀ ਨਾਕਾਮੀ ਆ।
ਬਿਜਲੀ ਬੋਰਡ ਦਾ ਉੱਠੇ ਬਿਜਲੀ ਬੋਰਡ।
ਪ੍ਰਸ਼ਾਸਨ ਦਾ ਅਧਿਕਾਰੀ ਹਜੇ ਤੱਕ ਕੋਈ ਨਹੀਂ ਪਹੁੰਚਿਆ। ਉਹ ਐਮਐਲਏ ਸਾਹਿਬ ਦੀ।
8:35 ਦੇ ਉੱਤੇ ਅਸੀਂ ਸ਼ਾਪ ਬੰਦ ਕਰਕੇ ਗਏ ਆ, ਸਾਰਾ ਬਾਜ਼ਾਰ ਬੰਦ ਹੋ ਗਿਆ ਤੇ ਕੋਈ ਇੱਕ ਅੱਧੀ ਦੁਕਾਨ ਖੁੱਲੀ ਸੀ। ਕਰੀਬ 9:45 ਮਿੰਟ ਤੇ ਅੱਗ ਲੱਗੀ ਹੈ। ਲੋਕਾਂ ਨੇ ਕਾਲ ਕੀਤੀ, 10-15 ਮਿੰਟ 'ਚ ਫਾਇਰ ਬ੍ਰਿਗੇਡ ਵਾਲੇ ਆ ਗਏ ਨੇ ਤੇ 8:45 ਤੇ ਮਤਲਬ ਅੱਗ ਲੱਗੀ ਹੈ, 9 ਵਜੇ ਤੱਕ ਫਾਇਰ ਬ੍ਰਿਗੇਡ ਆ ਗਈ ਹੈ।
ਪਾ ਦਾਂਗਾ, ਮੈਂ ਪਾ ਦਾਂਗਾ।
ਉਹਦੇ ਬਾਅਦ ਇਹ ਸ਼ੁਰੂ ਹੋਈ ਹੈ ਸਭ ਤੋਂ ਪਹਿਲਾਂ ਜਿਹੜਾ ਰਾਧਾ ਸਵਾਮੀ ਪਰਸ ਵਾਲੇ ਸਿਮਰਨ ਟੇਲਰ ਦੀ ਪਹਿਲੀ ਦੁਕਾਨ ਸੀ ਜਿਹੜੀ ਉਹਨਾਂ ਦੇ ਬੇਟੇ ਦੀ ਦੁਕਾਨ ਆ, ਉਹਦੇ ਨਾਲ ਮਦਰਾਸ ਕਲਾਥ ਹਾਊਸ ਨੂੰ ਲੱਗੀ ਹੈ।
ਅੱਛਾ।
ਉਹ ਤੋਂ ਉਰੇ ਜਿਹੜੇ ਆ ਦੋ ਕੌਸ਼ਲ ਬ੍ਰਦਰ ਜਿਹੜੇ ਆ, ਦੋ ਦੁਕਾਨਾਂ ਉਹਨਾਂ ਦੀਆਂ ਦੋਵਾਂ ਭਰਾਵਾਂ ਦੀਆਂ ਰੈਡੀ।
ਟੋਟਲ ਕਿੰਨੀਆਂ ਦੁਕਾਨਾਂ ਨੂੰ ਅੱਗ ਲੱਗੀ?
ਟੋਟਲ 6 ਦੁਕਾਨਾਂ ਲੱਗੀ ਉਹਦੇ ਉੱਤੇ। ਪਵਨ ਮਨਿਆਰੀ ਵਾਲੇ ਨੂੰ ਸੂਰੀ ਜੁਐਲਰ ਲਾਸਟ ਸੀ, ਉਹਦਾ ਬਚਾਅ।
ਦੁਕਾਨਾਂ ਟੋਟਲ ਲਾਸ ਨੇ ਜਾਂ ਬਚਾਅ ਵਾ?
ਦੇਖੋ, ਉਰਲੀ ਥੋੜਾ ਬਚਾਅ ਵਾ, ਬਾਕੀ 4-5 ਟੋਟਲ ਲੋਸ।
ਤੁਹਾਨੂੰ ਕਿਵੇਂ ਪਤਾ ਲੱਗਾ ਇਹ?
ਸਾਨੂੰ ਆ ਬਾਜ਼ਾਰ ਚੋਂ ਫੋਨ ਆਇਆ ਕਿ ਤੁਹਾਡੇ ਲਾਗੇ ਅੱਗ ਲੱਗ ਗਈ ਹੈ, ਛੇਤੀ ਆਓ। ਅਸੀਂ ਫਿਰ ਦੌੜੇ ਆਏ ਆ ਸਾਰੇ, ਆ ਕੇ ਮਾਇਨ ਹਸਪੀਟਲ ਤੋਂ ਵੀ ਪਾਣੀ ਲਾਇਆ ਨਾਲ।
ਕੀ ਕਾਰਨ ਕੀ ਭਾਈ ਅੱਗ ਦੇ?
ਇਹ ਨਹੀਂ ਪਤਾ ਲੱਗ ਸਕਿਆ ਜੀ।
ਨਹੀਂ, ਉਹ ਗਵਰਨਮੈਂਟ ਬੁਲਾ ਲਓ, ਕੋਈ ਗੱਲ ਨਹੀਂ।